इसकी बॉटम कहीं की लगाऊं?
ਦੇਖੀ, ਇਹ ਵੈਲਵਟ ਦੇ ਵਿੱਚ ਕਲਰ ਵੀ ਬਹੁਤ ਸੋਹਣੇ ਆ ਰਹੇ ਨੇ ਆਹ ਵਾਲੇ।
मैंने करेब की कहा, करेब की लगती है दीदी इसकी।
ਹੂੰ
ਇਹ ਵੀ ਮੈਕਰੋ ਹੀ ਆ ਨਾ?
ਮੈਕਰੋ ਹੀ ਆ, ਹਾਂ। ਉਹ ਦੇਖੀ, ਪਲੱਛੀ ਦੇ ਵਿੱਚ ਆ ਰਹੇ ਨੇ ਡਿਜ਼ਾਈਨ।
ਇਹਦੇ ਥੱਲੇ ਨੂੰ ਵੀ ਲੈਣੀ ਪਊ, ਇਹਦੇ ਥੱਲੇ ਨੂੰ ਵੀ ਲੈਣੀ ਪਊ।
ਇਹਦੇ ਨੀਚੇ ਨੂੰ ਉਹ ਲੱਗੂਗਾ ਟਾਫਟਾ। लो, क्रेप की बॉटम है, प्योर क्रेप है।
ਦੇਖਿਓ ਦੀਦੀ,
ਆਹ ਪਿੰਕ ਦੇਖੀ ਕਿੰਨਾ ਸੋਹਣਾ।
ਹੂੰ, ਇਹ ਵੀ ਸੋਹਣਾ।
ਇੱਕ ਹੋਰ ਸੀਗਾ।
यही चलती है, यही लगा के देती है, सारे मैचिंग करके लाए हैं।
ਆਹ ਫਰੋਜੀ ਦੇਖੀ ਦੀਦੀ?
ਇੱਕ ਉਹ ਨੀ ਲਾਇਆ ਪਿਆ ਇਹ 'ਚ।
ਆਹ
ਹਾਂ, ਇੱਕ ਆ ਸੇ ਆ ਸੀਗਾ ਨਾ ਤੇਰੇ ਪੈਰਾਂ ਕੋਲੇ।
दे दूं?
ਹਾਂ।
ਪਹਿਲਾਂ ਗੱਲ ਕਰ।
ਆਂਟੀ, ਆਹ ਦੇਖੀ, ਉਹ ਚ ਵੈਲਵਟ ਵਾਲੇ ਚ।
ਇਹਦਾ ਦਿਖਵਾ ਦਿੰਦਾ ਮੈਂ ਤੁਹਾਨੂੰ, ਕੋਈ ਨਹੀਂ ਵੀਡੀਓ।
ਆਂਟੀ, ਆਹ ਦੇਖੀ, ਉਹ ਚ ਵੈਲਵਟ ਵਾਲੇ ਚ
ਇਹਦਾ ਦਿਖਵਾ ਦੇ।
ਹੈਗਾ ਨਾ, ਇਹਦਾ ਪ੍ਰਿੰਟ ਜਿਹਾ ਵੀ ਗ- ਉਹ ਗਾੜਾ ਜਿਹਾ।
ਨਹੀਂ, ਗਾੜਾ ਹੈਗਾ ਗਗਨ ਇਹ।
ਹਾਂ, ਉਵੇਂ ਨਹੀਂ, ਸਿੱਧਾ ਜਿਹਾ ਕੱਪੜਾ ਨਹੀਂ ਹੈਗਾ ਵਿੱਚ ਇਹਦੇ।
ਚੱਲ ਦਿਖਾ ਕੇ ਪੁੱਤ, ਖੋਲ ਕੇ।
ਉਹਨੂੰ ਕਿੱਥੋਂ ਖੋਲਣ ਦਿੰਨੀ ਉਹ। ਇਹਦਾ ਵੀ ਪ੍ਰਿੰਟ ਸੋਹਣਾ ਹੈਗਾ, ਦੇਖੀ।
ਨਹੀਂ, ਮੈਂ ਤਾਂ ਮੈਂ ਤਾਂ ਕੁਛ ਨਹੀਂ ਕਹਿੰਦੀ ਕਹਿੰਦੀ ਉਹਨੂੰ ਕਿੱਥੇ ਖੋਲਣ।
ਚਲੋ, ਇੱਕ ਡਿਜ਼ਾਈਨ ਇਹ ਆ ਜਾਊਗਾ।
ਇਹਦੇ ਜਗ੍ਹਾ ਖਾਲੀ ਵਾਲੀ ਆ,
ਹਾਂ, ਇਹਦੀ ਜਗ੍ਹਾ ਖਾਲੀ ਵਾਲੀ ਆ, ਪਰ ਕਲਰ ਵਗੈਰਾ ਬਹੁਤ ਸੋਹਣਾ।
ਹਨਾ?
ਉਹ ਕਈ ਹੁੰਦਾ ਨਾ ਬੰਦਾ ਜਿਹਨੂੰ ਖਾਲੀ ਵੀ ਚਾਹੀਦਾ ਹੁੰਦਾ ਥੋੜਾ ਬਹੁਤ, ਕਿਹੜੇ ਨੂੰ ਉਹ ਚਾਹੀਦਾ ਹੁੰਦਾ।
ਹੂੰ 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 ਹੂੰ
ਵੈਸੇ ਡਿਜ਼ਾਈਨ ਤਾਂ
ਇੱਕ ਇਹ ਆ ਜਾਊਗਾ ਡਿਜ਼ਾਈਨ,
ਦੇਖੋ ਜੀ, ਪਲੱਛੀ ਦੇ ਡਿਜ਼ਾਈਨ ਕਿੰਨੇ ਸੋਹਣੇ ਨੇਗੇ।
ਸੋਹਣਾ ਇਹਦਾ।
ਇੱਕ ਇਹ ਆ ਜਾਊਗਾ। ਲੋ ਡਿਜ਼ਾਈਨ,
ਆਏ, ਆ ਵੀ ਕਿੰਨਾ ਸੋਹਣਾ ਗਾ ਇਹ। ਆ ਤਾਂ ਸਾਰੇ ਹੀ ਵੈਲਵਟ ਆ, ਇਸ ਤਾਂ ਕੁਝ ਵੀ ਨਹੀਂ ਖਾਲੀ ਹੈਗਾ। ਕਲਰ ਬਹੁਤ ਸੋਹਣੇ ਨੇਗੇ।
ਕੋਈ ਨੀ, ਮੈਂ ਤਾਂ ਖੜੀ ਆ ਬਸ। ਇਹਦੇ ਕਲਰ ਜੇ ਵੀ ਸੋਹਣੇ ਆ ਹਨਾ।
ਇਹ ਆ ਵੀ ਕਿੰਨਾ ਸੋਹਣਾ ਗਾ।
ਇਹ ਪੂਰਾ ਪਲੱਛੀ ਆ ਜਾਊਗਾ, ਬਿਲਕੁਲ ਵੀ ਜਗ੍ਹਾ ਨਹੀਂ ਛੱਡੀ ਹੋਈ, ਫੁੱਲ ਹੈਵੀ ਤੇ ਹੈ।
ਬਹਿ ਜਾ ਨਾ। ਹੂੰ ਆਹ ਕਿੰਨਾ ਸੋਹਣਾ ਨਾ।
ਹਾਂ, ਗਗਨ ਹਨਾ, ਉੱਠੂਗਾ ਸੋਹਣਾ ਤੈਨੂੰ ਦੇ ਲੈ, ਇਹ ਸੁਣ ਲੈਣ ਪੜਾਕੀ
ਡਿਜ਼ਾਈਨ ਦੇਖੋ, ਬਲੈਕ ਦੇ ਉੱਤੇ ਬੜੀ ਡਿਮਾਂਡ ਆਂਦੀ ਆ।
ਹੂੰ
ਲੋ ਬਲੈਕ ਡਿਜ਼ਾਈਨ ਦੇਖੋ, ਲੋ ਕਿੰਨਾ ਪਿਆਰਾ ਹੈ,
ਕੀ ਨਾ ਲੈ ਲਈਏ।
ਹੂੰ
ਇਹਦੇ ਨਾਲ ਦਾ
ਲੱਛੀ।
ਲੱਗ ਗਿਆ।
ਠੀਕ ਹੈ ਨਾ?
ਹੂੰ
ਇੱਕ ਇਹ ਆ ਜਾਊਗਾ ਡਿਜ਼ਾਈਨ,
ਬਲਿਊ ਸਾਰਾ ਨਾ ਖੁੱਲੀ ਚਾਹੇ ਐਂ ਦਿਖਾ ਦੇ।
ਟਾਈਗਰ ਪ੍ਰਿੰਟ ਆ ਜਾਊਗਾ ਬਹੁਤ।
ਹਾਂ, ਇਹ ਵੀ ਸੋਹਣਾ।
ਇੱਕ ਇਹ ਦੇਖੋ ਡਿਜ਼ਾਈਨ।
ਇਹ ਵੀ ਪਲੱਛੀ ਜਗ੍ਹਾ।
ਹਾਂਜੀ, ਇਹ ਡੋਟ, ਇਹਦੇ ਉੱਤੇ ਸੈਲਫ ਡੋਟਸ ਵੀ ਆ ਜਾਣਗੀਆਂ, ਬਹੁਤ ਪਿਆਰਾ।
ਓਏ ਹਾਂ।
ਦੇਖੋ, ਟੱਚ ਕਰਕੇ ਦੇਖੋ ਕਿੰਨਾ ਵਧੀਆ ਲੱਗ ਰਿਹਾ।
ਹੂੰ
ਇੱਕ ਆ ਦੇਖੋ ਲੋ,
ਲਿਫਾਫੇ ਪਏ ਆ।
ਡਿਜ਼ਾਈਨਿੰਗ ਸਭ ਤੋਂ ਵੱਧ ਤੋਂ ਵੱਧ ਪਿਆਰੀ ਹੋਊਗੀ।
ਹਾਂ, ਇਹ ਤੁਸੀਂ ਚੱਕ ਮੈਂ ਤਾਂ ਹੀ
ਉਹ ਵੀ ਆਪਣਾ ਉਹ ਤਾਂ ਉਹ ਆ ਸੂਟ ਹੀ ਆ।
ਮੈਂ ਤਾਂ ਹੀ ਬੈਠੀ ਸੀਗੀ, ਤੁਸੀਂ ਮੈਨੂੰ ਸੱਦ ਲਿਆ।
ਇੱਕ ਆ ਦੇਖੋ ਪਿੰਕ ਚ,
ਪਿੰਕ ਵੀ ਬਹੁਤ ਸੋਹਣਾ ਗਾ, ਬੇਬੀ ਪਿੰਕ ਕਲਰ। ਇਹ ਬੇਬੀ ਪਿੰਕ ਕਲਰ ਵੀ ਬਹੁਤ ਸੋਹਣਾ ਲੱਗਦਾ ਗਾ ਦੀਦੀ, ਹਨਾ?
ਠੀਕ ਹੈ ਨਾ?
ਬੇਬੀ ਪਿੰਕ ਕਲਰ ਵੀ ਬਹੁਤ ਪਿਆਰਾ ਲੱਗਦਾ।
ਇੱਕ ਇਹਦਾ ਇਹ ਤਾਂ ਇਹੀ ਆ ਜਾਊਗਾ।
ਇਹ ਤਾਂ ਸੇਮ ਹੀ ਆ।
ਹਾਂਜੀ, ਇੱਕ ਆ ਲਓ।
ਹਾਂ ਵੀ ਬਹੁਤ ਸੋਹਣਾ ਗਾ।
ਗਰਮੀ ਆ ਰਹੀ ਆਂਟੀ?
ਆਂਟੀ ਨੂੰ ਘਬਰਾਹਟ ਹੁੰਦੀ ਹੈ ਦੇਖਦੇ ਹੀ ਸੂਟ।
ਇਹ ਲਓ, ਇੱਕ ਇਹ ਆ ਜਾਊਗਾ। ਇਹਦੇ ਤੇ ਦੇਖੋ ਬਲੌਕ ਪ੍ਰਿੰਟ ਵੀ ਹੈ ਨਾਲ ਦੀ ਨਾਲ।
ਆ ਕਿੰਨਾ ਸੋਹਣਾ ਗਗਨਾ, ਕਿੰਨਾ ਸੋਹਣਾ।
ਹਾਂ,
ਬਹੁਤ ਮਹਿੰਗੇ ਵਾਲਾ ਪੀਸ ਹੈ, ਲੇਕਿਨ ਆਪਣੇ ਲਈ ਆਪਣੇ ਜਿਹੜੇ ਕਸਟਮਰ ਆਣਗੇ ਉਹਨਾਂ ਨੂੰ ਨਾਰਮਲੀ ਬਲੌਕ ਪ੍ਰਿੰਟ ਆ ਜਾਊਗਾ, ਵਧੀਆ
ਠੀਕ ਹੈ। Ayan ਕਲਾਥ ਹਾਊਸ ਵਾਲਿਆਂ ਦੇ ਪਹੁੰਚ ਗਏ ਜੀ ਆਪਾਂ।
ਬਲੌਕ ਪ੍ਰਿੰਟ ਆ ਜਾਊਗਾ, ਨਾਲ ਵੈਲਵੇਟ ਆ ਜਾਊਗੀ ਤੇ ਕੱਪੜਾ ਚੈੱਕ ਕਰ ਲਿਓ ਜੀ ਇੱਕ ਵਾਰ।
ਹੂੰ ਹੈ ਹਾਂ, ਇਹਦਾ ਕੱਪੜਾ
ਸੋਹਣਾ ਹੈ ਨਾ ਇਹ ਵੀ, ਹੈ ਨਾ?
ਕੋਈ ਨਹੀਂ,
ਆਹ ਦੇਖੋ ਲੋ ਦੀਦੀ,
ਕਿਵੇਂ ਆਉਂਦਾ ਵਿੱਚ?
ਦੇਖਦੇ ਆ।
ਕੀ
ਮੈਂ ਦੇਖਦੀ ਸੀ ਕਲਰ।
ਵੀਰੇ, ਇਹ ਅੱਗੇ ਪਹਿਲਾਂ ਚੱਲਿਆ ਹੋਇਆ ਸੀ ਬੀਬੀ ਹਨਾ, ਇਹ ਬਹੁਤ ਚੱਲੀ।
ਹਾਂ ਜੀ ਹਾਂ।
ਇਹ ਡਿਮਾਂਡ 'ਚ ਫੇਰ ਆ ਰਹੀ ਹੈ ਜੀ ਚੀਜ਼, ਜਿਹੜੀ
ਹਾਂ ਹਾਂ
ਉਹੀ ਚੀਜ਼ਾਂ ਆਈ ਜਾਂਦੀਆਂ ਨੇ ਪੁਰਾਣੀਆਂ ਜੀ।
ਡਿਮਾਂਡ 'ਚ ਬਹੁਤ ਚੱਲ ਰਹੀ ਹੈ ਫਿਲਹਾਲ।
ਉਹ ਆਹੋ, ਉਹੀ ਮੁੜ ਮੁੜ ਪੁਰਾਣਾ ਰਿਵਾਜ ਆਈ ਜਾਂਦਾ ਭਾਈ।
ਹਾਂ, ਨਾ ਬਦਲੀ ਜਾਂਦੇ ਨੇ।
ਇੱਕ ਆ ਲੋ, ਇਹਦਾ ਕਲਰ ਜਿਹੜਾ ਗ੍ਰੀਨ ਵਾਲਾ ਦਿਖਾਇਆ, ਉਹਦਾ ਕਲਰ ਕਾਫੀ ਕਲਰ ਦੇਖੋ
ਆਹ ਕਲਰ
ਇਹ ਕੀ ਰੇਟ ਚ ਆ
ਕਿੰਨਾ ਪਿਆਰਾ।
ਕਿੰਨਾ ਸੋਹਣਾ।
ਓਏ?
ਹਾਂਜੀ,
ਇਹ ਕੀ ਰੇਟ ਚ ਆ?
ਬਹੁਤ ਸੋਹਣਾ ਆ ਵੀ, ਬਹੁਤ ਸੋਹਣਾ ਆ ਵੀ ਸੂਟ।
ਇਹ ਪਲੇਨ ਸਲਵਾਰ ਦੇ ਨਾਲ ਚੌਦਾਂ ਸੌ ਰੁਪਏ ਸੂਟ।
ਹੂੰ
ਇਹ ਬਣਦੀ ਕਿੰਨੇ ਕਿੰਨੇ ਦਾ? ਚੌਦਾਂ ਸੌ ਦਾ।
ਆ ਕਾਲੇ ਚ ਆ ਆ ਦਿਖਾਈ ਵਿੱਚ।
ਕਾਫੀ ਆ।
ਇਹ ਕਾਫੀ ਕਲਰ ਆ ਜਾਊਗਾ, ਦੇਖੋ ਕਿੰਨਾ ਪਿਆਰਾ ਹੈ।
ਹਾਂ ਹਾਂ, ਇਹ ਜ਼ਿਆਦਾ ਸੋਹਣਾ ਲੱਗਦਾ।
ਹਾਂ, ਇਹ ਵੀ ਬਹੁਤ ਸੋਹਣਾ।
ਔਰ ਇੱਕ ਇਹ ਵਾਲਾ ਡਿਜ਼ਾਈਨ ਤੁਹਾਨੂੰ ਦਿਖਾਇਆ ਤੁਸੀਂ, ਇਹਦੇ ਫੁੱਲ ਵੈਲਵੇਟ ਆ ਜਾਊਗੀ।
ਹਾਂ, ਇਹ ਵੀ ਬਹੁਤ ਪਿਆਰਾ ਕਲਰ ਹੈਗਾ।
ਹੂੰ
ਆ ਵੀ ਮੈਨੂੰ ਤਾਂ ਬਹੁਤ ਸੋਹਣਾ ਲੱਗਾ, ਬੇਬੀ ਪਿੰਕ ਕਲਰ ਵੀ ਇਹ ਚ ਬਹੁਤ ਸੋਹਣਾ ਗਾ।
ਇੱਕ ਇਹ ਦੇਖੋ ਮਹਿਰੂਨ ਕਲਰ,
ਹੂੰ ਕੱਪੜੇ ਸਾਰੇ ਸਾਰੇ ਨਹੀਂ ਭੈਣੇ, ਮੈਂ ਤਾਂ ਕੱਢਿਆ ਹੋਇਆ ਦੇਖਦੀ ਆ ਵਿਆਹ ਚ ਪਾਉਣਾ।
ਤੁਸੀਂ ਕਿਹੜਾ ਦੇਖਣਾ?
ਇਹ ਲੋ ਜੀ।
ਕੱਢੇ।
ਆ ਵੀ ਬਹੁਤ ਸੋਹਣਾ, ਮੈਰੂਨ ਵੀ ਬਹੁਤ ਸੋਹਣਾ।
ਤੇ ਇਹ ਨਹੀਂ ਮੈਨੂੰ ਪਸੰਦ ਨਹੀਂ ਆਇਆ। ਦੇਖੇ ਸੀ, ਉਹਨਾਂ ਦਾ ਰੰਗ ਫਿੱਕੇ ਆ ਥੋੜੇ ਜਿਹੇ।
ਇੱਕ ਡਿਜ਼ਾਈਨਿੰਗ ਇਹ ਹੋ ਗਈ,
ਮੇਰੀ ਭੈਣ ਨੂੰ ਲੈ ਕੇ ਦੇਣਾ, ਉਹਨੇ ਮੰਗਿਆ ਮੇਰੇ ਤੋਂ ਸੂਟ।
ਅੱਛਾ,
ਇਹ ਕਲਰ ਤਾਂ ਜੀ ਆ ਵੀ ਬਹੁਤ ਪਿਆਰਾ ਗਾ ਹਨਾ, ਪਰ ਥੋੜਾ ਸਿੱਧਾ ਡਿਜ਼ਾਈਨ।
ਅਨੀਅਨ ਜਿਹਾ ਸ਼ੇਡ ਹੈ, ਬਹੁਤ ਪਿਆਰਾ ਸ਼ੇਡ ਹੈ ਵੀ।
ਇਹ ਕੁੜੀ ਹੈਗੀ?
ਉਹ ਡਿਜ਼ਾਈਨ ਬਹੁਤ ਸੋਹਣਾ ਗਗਨ ਇਹਦਾ।
ਹਾਂ, ਗੁੱਡੀ ਹੈ ਮੇਰੀ।
ਅੱਛਾ, ਵਿਆਹੀ ਹੋਈ ਆ?
ਔਰ ਦੇਖੋ ਆਹ
ਹਾਂਜੀ, ਵਿਆਹੀ ਵੀ।
ਅੱਛਾ, ਕਿ ਕੁਮਾਰੀ ਆ?
ਨਹੀਂ ਨਹੀਂ, ਵਿਆਹੀ ਵੀ ਸੁੱਖਣਾ।
ਬੇਟਾ ਸੁਖਣਾ।
ਬੇਟਾ।
ਮੇਰੇ ਤਾਂ ਬਾਰਾਂ ਸਾਲ ਦਾ ਮੁੰਡਾ ਹੈਗਾ ਜੀ।
ਅੱਛਾ, ਠੀਕ ਹੈ, ਠੀਕ ਹੈ, ਚੱਲ ਕੋਈ ਨਾ।
ਇਹ ਲੋ ਜੀ,
ਗਗਨ, ਆ ਸੋਹਣਾ ਕਿੰਨਾ ਪੁਰਾਣਾ।
ਹਨਾ।
ਕਿੰਨਾ ਪਿਆਰਾ ਪ੍ਰਿੰਟ ਹੈ।
ਕਿਹੜਾ ਪਿੰਡ ਆ ਤੁਹਾਡਾ ਭੈਣੇ?
ਸਾਰੇ ਤੁਹਾਨੂੰ ਵੈਲਵੇਟ ਪਲੱਛੀ ਦੇ ਪ੍ਰਿੰਟ ਦਿਖਾਤੇ,
ਬੋਹਾ ਤੋਂ ਆਏ ਆ, ਬੋਹਾ ਤੋਂ, ਬੋਹਾ ਬੁਢਲਾਡਾ।
ਹੈ?
ਮਾਨਸਾ।
ਅੱਛਾ, ਬੂਹਾ ਬੁਢਲਾਡੇ ਤੋਂ।
ਮਾਨਸਾ ਕੋਲੋਂ ਆਏ ਆ, ਐਡੀ ਦੂਰ ਆਉਂਦੇ ਆ, ਦੇਖ ਲਓ।
ਹਾਏ, ਮੇਰੇ ਨਾਨਕਿਆਂ ਕੋਲੋਂ ਆਏ ਹੋ।
ਤੁਹਾਡੇ ਨਾਨਕੇ ਕਿੱਥੇ ਨੇ?
ਮੇਰੇ ਨਾਨਕੇ ਕੋਲ ਦੇ ਭਿੱਖੀ ਕੋਲੇ ਆ।
ਹਾਂ, ਇਹ ਆ ਵੀ ਕਿੰਨਾ ਪਿਆਰਾ ਪ੍ਰਿੰਟ ਲੱਗਦਾ ਇਹਦਾ ਵੀ।
ਸਾਰੇ ਪਲੱਛੀ ਦੇ ਆ ਗਏ ਇਹ ਵਧੀਆ ਪ੍ਰਿੰਟ ਨੇ।
ਇੱਕ ਮਿੰਟ ਖੜ ਜਾਓ।
ਹੂੰ, ਬਹੁਤ ਸੋਹਣਾ ਇਹ ਵੀ। ਤੁਸੀਂ ਕਿੱਥੋਂ ਆਂਟੀ?
ਸਾਡਾ ਤਾਂ ਪਿੰਡ ਉਰੀ ਆ, ਰਾਮਗੜ੍ਹ ਸਰਦਾਰਾਂ, ਕੁੱਪ ਕੋਲੇ ਆ।
ਅੱਛਾ ਅੱਛਾ,
ਅੱਛਾ ਅੱਛਾ।
ਕੁੱਪ ਟੋਟਾ ਮੇਰੇ ਪੇ।
ਅਸੀਂ ਤਾਂ ਇੱਥੇ ਹੀ ਆਉਂਦੇ ਆ, ਇਹਨਾਂ ਦੀ ਦੁਕਾਨ ਤੇ ਹੀ ਆਉਂਦੇ ਆ।
ਹਾਂ, ਠੀਕ ਆ।
ਡਿਜ਼ਾਈਨ ਦੇਖ ਲਓ ਕਿੰਨੇ ਸੋਹਣੇ ਸੋਹਣੇ ਨੇਗੇ Ayan ਕਲਾਥ ਹਾਊਸ ਵਾਲਿਆਂ ਦੇ।
ਸੜਕ ਦੇ ਉੱਤੇ ਹੀ ਆ ਇੱਕ ਤਾਂ
ਹਾਂਜੀ, ਸੜਕ ਦੇ।
ਤੇ ਰੇਟ ਵਗੈਰਾ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ।
ਆ ਜਿਨ੍ਹਾਂ ਦਾ ਮੁੰਡਾ ਉਹਦੀ ਸੀਰੇ ਦੇ ਮੁੰਡੇ ਨੂੰ।
ਰੇਟ ਦੱਸ ਦੇ ਇੱਕ ਵਾਰੀ। ਹਾਂ, ਇਹਦੇ ਵਿੱਚ ਡਿਜ਼ਾਈਨ ਕਲਰ ਬਹੁਤ ਸੋਹਣੇ ਆ ਰਹੇ ਨੇ ਜੀ।
ਲਗਵਾਉਣ ਦਾ ਫਾਇਦਾ ਕੀ ਹੈ?
Ayan ਕਲਾਥ ਹਾਊਸ ਤੇ ਬਹੁਤ ਸੋਹਣੇ ਕਲਰ ਨੇ ਡਿਜ਼ਾਈਨ।
ਇਹਦਾ ਵੀ ਬਹੁਤ ਸੋਹਣਾ ਪ੍ਰਿੰਟ ਆ।
ਹਾਂ, ਬਲੈਕ ਦਾ ਬਹੁਤ ਸੋਹਣਾ ਗਾ ਇਹਦਾ ਵੀ। ਇੱਕ ਹੋਰ ਪਰਪਲ ਪਿਆ ਗਾ, ਉਹ ਉਹਦੇ ਨਾਲ ਦਿਖਾਤਾ।
ਉਹ ਦਿਖਾਤਾ ਤਾਂ ਹੈਗਾ ਤੁਹਾਨੂੰ।
ਠੀਕ ਆ, ਠੀਕ ਹੈ।
ਇਹ ਸਾਰੇ ਪਲੱਛੀ ਦੇ ਨੇ।
ਤੇ ਫਿਰ ਇਹਦੇ ਨਾਲ ਸਲਵਾਰ ਕਿਹੜੀ ਲੱਗੂਗੀ ਜੀ?
ਇਹਦੇ ਨਾਲ
ਸਲਵਾਰ ਕਿਹੜੀ?
ਇਹਦੇ ਨਾਲ
ਲੱਗੂਗੀ ਜਾਂ ਨੈਚੁਰਲ ਕਰੇਪ ਲਗਵਾ ਸਕਦੇ ਹੋ ਤੁਸੀਂ।
ਨਹੀਂ, ਕਲਰ
ਹਾਂ,
ਕਲਰ ਕਿਹੜਾ ਜਿਹੜਾ ਲਗਵਾਉਣਾ ਚਾਹੋ ਤੁਸੀਂ ਉਹ।
ਕਹਿੰਦਾ ਨੀਲਾ, ਇਹ ਬਹੁਤ ਸੋਹਣਾ ਨੀਲਾ ਨੀਲਾ।
ਬਲੈਕ ਨਾਲ ਅਹ,
ਹਰਮਨ ਦਾ।
ਆ ਨਾ ਇਹਦਾ ਆ ਇਹਨਾਂ ਦਾ ਪਹਿਲਾਂ ਰਿਵਾਜ ਸੀਗਾ ਭੈਣੇ, ਇਹ
ਚੱਕ ਦੇ ਚੱਕ ਦੇ।
ਹੈਲੋ।
ਆ ਨੀਲਾ ਕਹਿੰਦੀ ਆ ਦੀਦੀ,
ਸਾਰੇ ਮੁੜ ਮੁੜ ਕੇ ਆਹੀ ਦੁਬਾਰੇ ਆਈ ਜਾਂਦੇ ਆ।
ਹੂੰ ਉਹ ਹੇਠਾਂ
ਆ ਨੀਲਾ ਕਹਿੰਦੀ ਆ। ਆਹਾ, ਹੂੰ, ਆ ਨੀ ਤੈਨੂੰ ਸੋਹਣਾ ਲੱਗਿਆ ਬੇਬੀ ਪਿੰਕ?
ਹਾਂ, ਹੋਰ ਪੁੱਤਰ ਕਿਵੇਂ ਆ? ਹਾਂ ਹਾਂ, ਠੀਕ ਠਾਕ ਆ ਪੁੱਤ।
ਉਹ ਬਹੁਤ ਲੱਗਦਾ।
ਬੇਬੀ ਪਿੰਕ ਤੇ ਇੱਕ ਗਾਜਰੀ ਜਾਂ ਹੋਰ ਸੀ ਜਿਹੜਾ।
ਚਾਹ ਪਾਣੀ ਪੀ ਲਿਆ?
ਪਿੰਕ ਜਿਹਾ ਘੱਟ ਵਧੀਆ ਲੱਗਦਾ
ਫਿਰ ਆਹ ਵਧੀਆ ਲੱਗਦਾ ਤੈਨੂੰ?
ਮੈਨੂੰ। ਇੱਕ ਆਹ ਵਧੀਆ ਲੱਗਿਆ, ਇੱਕ ਮਹਿਰੂਨ ਜਿਹਾ ਵਧੀਆ ਲੱਗਿਆ।
ਦੁਕਾਨ ਤੇ ਗਏ ਵੇ ਮਲੇਰਕੋਟਲੇ।
ਆਹ ਵਾਲਾ
ਹਾਂ।
ਇਹ ਚ ਵੀ ਹਾਂ, ਇਹ ਚ ਉਹ ਨਹੀਂ ਹੈਗਾ।
ਹੋਰ ਕਿਵੇਂ ਆ? ਚਾਹ ਪਾਣੀ ਪੀ ਲਿਆ?
ਦਿਖਾਵਾਂ ਇਹ ਫਿਰ ਮਹਿੰਗਾ ਪੈ ਜਾਊਗਾ ਕਾਫੀ ਇਹ।
ਜੀ।
ਹਾਂ, ਕਹਿੰਦਾ ਕਿਵੇਂ ਗਾਹ ਜਾ ਪਈ
ਅੱਛਾ,
ਅੱਛਾ।
ਜਾਂਦਾ, ਕਿਵੇਂ ਬੋਲੀ ਜਾਂਦਾ।
ਕਿੰਨੇ ਦਾ?
ਸ਼ਾਈਨਿੰਗ ਇਹਦੇ ਫਰਕ ਆਊਗਾ।
ਹਾਂ, ਫਿਰ ਇਹਦੀ ਸ਼ਾਈਨਿੰਗ ਦਾ ਫਰਕ ਪਊਗਾ, ਉਹ ਡਲਨੈਸ ਜੀ ਚ ਆ ਜਾਂਦਾ ਉਹ ਵਾਲਾ ਵੈਲਵਟ।
ਫਿਰ ਹੋਰ ਕਾਸੇ ਲਵਾ ਲੈਂਦੇ ਸਲਵਾਰ।
ਉਦੋਂ ਤਾਂ
ਹਾਂ, ਫਿਰ ਕਰੇਪ ਦੀ ਲਾ ਕੇ ਦਿਖਾਈ ਇਹਦੇ ਨਾਲ।
ਕਰੇਪ ਦੇ ਦੱਸੋ ਕਿਹੜਾ ਕਲਰ?
ਆ ਬਲੂ ਹੀ ਹਨਾ, ਬਲੂ ਹੀ।
ਬਲੂ, ਹਾਂ।
ਬਲੂ ਕਲਰ,
ਦੇਖੋ ਜੀ, Ayan cloth house ਵਾਲਿਆਂ ਦੇ ਬਹੁਤ ਸਾਰਾ ਕੱਪੜਾ ਆ ਰਿਹਾ, ਪਲੇਨ ਵੀ ਬਹੁਤ ਫੈਬਰਿਕ ਆ।
ਬਲੂ ਇਸ ਤਰ੍ਹਾਂ ਦਾ ਆਏਗਾ,
ਬਲੂ ਇਸ ਤਰ੍ਹਾਂ ਦਾ ਲੱਗੂਗਾ ਫਿਰ।
ਕਿਉਂਕਿ ਦੀਦੀ ਵੈਲਵਟ ਜਿੱਡੀ ਸ਼ਾਈਨਿੰਗ ਕਿਸੇ 'ਚ ਨਹੀਂ ਆਊਗੀ।